ਮੋਗਾ ਫਿਰੋਜ਼ਪੁਰ ਰੋਡ 'ਤੇ ਵਾਪਰਿਆ ਹਾਦਸਾ। ਨਿਰਮਾਣ ਅਧੀਨ ਪੁਲ ਦੇ ਕੋਲ ਰੱਖੇ ਪੱਥਰਾਂ ਦੇ ਬੈਰੀਕੇਡਰ ਵਿੱਚ ਕਾਰ ਦੀ ਹੋਈ ਜ਼ਬਰਦਸਤ ਟੱਕਰ। ਟੱਕਰ ਤੋਂ ਬਾਅਦ ਕਾਰ ਨੂੰ ਲੱਗੀ ਅੱਗ, ਚਾਲਕ ਗੰਭੀਰ ਜ਼ਖਮੀ। ਲੋਕਾਂ ਵੱਲੋਂ ਚਾਲਕ ਨੂੰ ਕੱਢਿਆ ਬਾਹਰ, ਇਲਾਜ ਲਈ ਹਸਪਤਾਲ ਕਰਵਾਇਆ ਭਰਤੀ। ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਪਾਇਆ ਕਾਬੂ।
ਅੱਜ ਫਿਰੋਜ਼ਪੁਰ ਤੋਂ ਗੱਡੀ ਆ ਰਹੀ ਸੀਗੀ ਜੀ, ਜਦੋਂ ਸਾਨੂੰ ਪਤਾ ਲੱਗਾ ਕਿ ਉਹ ਗੱਡੀ ਜਿਹੜੀ ਆ ਉਹ ਵੱਜੀ ਜੀ ਉੱਥੇ ਹਾਈਵੇ ਤੇ ਜਿਹੜਾ ਕੰਮ ਚੱਲ ਰਿਹਾ ਸੀ, ਉਹਦੇ ਪੱਥਰ ਵਿੱਚ ਪਏ ਸੀਗੇ ਜੀ। ਸਰਦਾਰ ਜਥੇਦਾਰ ਤੋਤਾ ਸਿੰਘ ਦੀ ਕੋਠੀ ਦੇ ਸਾਹਮਣੇ ਜਿਹੜਾ ਹਾਈਵੇ ਬਣਦਾ ਜੀ ਉੱਥੋਂ ਦਾ। ਤੇ ਜਦੋਂ ਉਹ ਗੱਡੀ ਵੱਜੀ ਜੀ, ਮੇਰੇ ਦੋਸਤ ਸੀਗੇ ਗੁਰਜੰਟ ਸਿੰਘ ਰਾਮੂ ਵਾਲਾ ਜੀ, ਉਹ ਮੌਕੇ ਤੇ ਖੜੇ ਸੀ। ਉਹਨਾਂ ਨੇ ਦਵਾ ਦਵ ਜਾ ਕੇ ਗੱਡੀ ਦੀ ਬਾਰੀ ਖੋਲ੍ਹ ਕੇ ਉਹਨੂੰ ਮੁੰਡੇ ਨੂੰ ਬਾਹਰ ਕੱਢ ਲਿਆ ਜੀ। ਉੱਥੇ ਸਾਡੇ ਉਦੋਂ ਹੀ ਦਵਾ ਦਵ ਉਹਨਾਂ ਨੇ ਮੈਨੂੰ ਫੋਨ ਕੀਤਾ, ਅਸੀਂ ਫਾਇਰ ਬ੍ਰਿਗੇਡ ਨੂੰ ਵੀ ਭੇਜਤਾ। ਸਾਡੇ ਐਸਐਚਓ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਐਸਐਚਓ ਸਾਹਿਬ, ਉਹ ਵੀ ਮੌਕੇ ਤੇ ਪਹੁੰਚ ਗਏ ਜੀ। ਉਹਨਾਂ ਨੇ ਦਵਾ ਦਵ ਜਾ ਕੇ, ਟ੍ਰੈਫਿਕ ਬਹੁਤ ਹੋ ਗਿਆ ਸੀ ਧੁੰਦ ਕਾਰਨ ਜੀ, ਉਹਨਾਂ ਨੇ ਟ੍ਰੈਫਿਕ ਨੂੰ ਕਾਬੂ ਪਾਇਆ, ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਨੂੰ ਕਾਬੂ ਪਾ ਲਿਆ ਜੀ। ਚਲੋ ਮੁੰਡੇ ਦੇ ਸੱਟ ਨਹੀਂ ਕੋਈ ਬਾਹਲੀ ਹੈਗੀ ਜੀ, ਪਰ ਗੱਡੀ ਉਹਦੀ ਸਵਿਫਟ ਸੀਗੀ ਜੀ, ਪੈਟਰੋਲ, ਜਦੋਂ ਵੱਜਣ ਸਾਰ ਹੀ ਅੱਗ ਲੱਗ ਗਈ ਤੇ ਉਹ ਗੱਡੀ ਸਾਰੀ ਮੱਚ ਗਈ ਜੀ। ਨੁਕਸਾਨ ਬਹੁਤ ਉਹਦਾ ਗੱਡੀ ਦਾ ਹੋ ਗਿਆ ਜੀ।